ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਸਰਵਣ ਕਰਦੇ ਹਾਂ ਬਾਣੀ ਭਗਤ ਧੰਨਾ ਜੀ, ਜਿਸ ਦੇ 31 ਦਿਨ ਪਾਠ ਕਰਨ ਦੇ ਨਾਲ, ਸ਼ਰਧਾਵਾਨ ਪਾਠ ਕਰਨ ਦੇ ਨਾਲ ਘਰ ਦੇ ਵਿੱਚ ਪਸ਼ੂ ਧਨ ਦੀ ਕੋਈ ਥੁੜ ਨਾ ਰਹੇਗੀ, ਨਾ ਹੀ ਦੁੱਖ, ਭੁੱਖ ਅਤੇ ਗਰੀਬੀ ਰਹੇਗੀ, ਇਹ ਸਭ ਦੂਰ ਹੋ ਜਾਣਗੀਆਂ। ਆਓ ਜੀ ਸਰਵਣ ਕਰਦੇ ਹਾਂ ਬਾਣੀ ਧਨਾਸਰੀ ਭਗਤ ਧੰਨਾ ਜੀ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਰਹਾਉ। ਦਾਲ ਸੀਧਾ ਮਾਂਗੋ ਘੀਓ, ਹਮਰਾ ਖੁਸ਼ੀ ਕਰੇ ਨਿਤ ਜੀਓ। ਪਨੀਆ ਛਾਦਨ ਨੀਕਾ, ਅਨਾਜ ਮਗੋ ਸਤ ਸੀਕਾ। ਗਊ ਭੈਸ ਮਾਂਗੋ ਲਾਵੇਰੀ, ਇਕ ਤਾਜਨ ਤੁਰੀ ਚੰਗੇਰੀ। ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਵਾਹਿਗੁਰੂ ਜੀ। ਇਸ ਸ਼ਬਦ ਦਾ ਉਚਾਰਨ ਕਰਨ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਦੁੱਖ, ਭੁੱਖ ਅਤੇ ਗਰੀਬੀ।